ਸ਼੍ਰੀ ਅਕਾਲ ਸਟੂਡੈਂਟਸ, ਮੈਂ Harwinder Kaur ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਕਰਦੀ ਹਾਂ। ਸਟੂਡੈਂਟਸ, ਅਸੀਂ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਪੜ੍ਹ ਰਹੇ ਹਾਂ ਜੀ। ਪਿਛਲੀ ਵੀਡੀਓ ਦੇ ਵਿੱਚ ਅਸੀਂ ਉਦਾਸੀਆਂ ਬਾਰੇ ਪੜ੍ਹ ਚੁੱਕੇ ਸੀਗੇ, ਠੀਕ ਹੈ ਜੀ। ਤਾਂ ਹੁਣ ਆਪਾਂ ਡਿਟੇਲ ਦੇ ਵਿੱਚ ਉਦਾਸੀਆਂ ਬਾਰੇ ਪੜ੍ਹਾਂਗੇ ਉਹਨਾਂ ਦੇ, ਕਿ ਉਹ ਕਿਹੜੀ ਕਿਹੜੇ ਥਾਂ 'ਤੇ ਗਏ ਸੀ, ਠੀਕ ਹੈ ਜੀ। ਇਹ ਮੋਸਟਲੀ ਜਿਹੜੇ PSSB ਦੇ ਪੇਪਰ ਆ, ਜਿਵੇਂ ਲੇਬਰ ਇੰਸਪੈਕਟਰ ਆ ਹੋ ਗਿਆ ਆਪਣਾ, ਵੀਡੀਓ ਦੀਆਂ ਪੋਸਟਾਂ ਹੁਣ ਮਤਲਬ ਆਪਣਾ ਪੇਪਰ ਆ ਗਿਆ ਹੈ ਉਹਦਾ ਵੀ, ਅਤੇ ਉਹਦੇ ਵਿੱਚ ਪੁੱਛਿਆ ਜਾ ਸਕਦਾ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਪੜ੍ਹਾਂਗੇ ਜੀ ਪਹਿਲੀ ਉਦਾਸੀ, ਠੀਕ ਹੈ ਜੀ। ਪਹਿਲੀ ਉਦਾਸੀ ਸੀ ਆਪਣੀ ਜੀ 1499 ਤੋਂ 1511 ਈਸਵੀ ਤੱਕ, ਅਤੇ ਜੀ ਇਹ ਪੂਰਬ ਦਿਸ਼ਾ ਵਿੱਚ ਕੀਤੀ ਗਈ ਸੀ, ਠੀਕ ਹੈ ਜੀ। ਪੂਰਬ ਦਿਸ਼ਾ ਦੇ ਵਿੱਚ ਕੀਤੀ ਗਈ ਸੀਗੀ। ਇਹਦੇ ਵਿੱਚ ਆਉਂਦਾ ਜੀ ਲਾਹੌਰ, ਸੈਯਦਪੁਰ। ਸੈਯਦਪੁਰ ਜੀ ਜਿੱਥੇ ਭਾਈ ਲਾਲੋ ਦੇ ਨਾਲ, ਮਤਲਬ ਕਿ ਉਹਨਾਂ ਨੇ ਭਾਈ ਲਾਲੋ ਦੀ ਜਿਹੜੇ ਰੋਟੀ ਦੇ ਵਿੱਚੋਂ ਦੁੱਧ ਕੱਢਿਆ ਸੀ, ਠੀਕ ਹੈ ਜੀ। ਅਤੇ ਉਹਦੇ ਵਿੱਚ ਆ ਸਿਆਲਕੋਟ ਆ ਗਿਆ, ਠੀਕ ਹੈ ਜੀ, ਕੁਰੂਕਸ਼ੇਤਰ ਆ ਗਿਆ ਅਤੇ ਤਲੁੰਬਾ ਪਿੰਡ ਆ ਗਿਆ ਜੀ। ਉੱਥੇ ਸੱਜਣ ਠੱਗ ਦੇ ਨਾਲ ਜੋ ਵੀ ਉਹਨਾਂ ਦੀ ਮਤਲਬ ਕਿ ਗੱਲਬਾਤ ਹੋਈ ਸੀ, ਠੀਕ ਹੈ ਜੀ, ਮੁਲਾਕਾਤ ਹੋਈ ਸੀ, ਸੱਜਣ ਠੱਗ ਸੀ, ਉਹਦੇ ਬਾਰੇ ਵਿੱਚ ਇਹ ਹੈਗਾ ਸਾਰਾ, ਠੀਕ ਹੈ ਜੀ। ਹਰਿਦੁਆਰ, ਠੀਕ ਹੈ। ਨੈਕਸਟ ਹੈ ਜੀ ਬਨਾਰਸ, ਅਸਾਮ। ਅਸਾਮ ਦੇ ਵਿੱਚ, ਠੀਕ ਹੈ ਜੀ, ਪ੍ਰਾਚੀਨ ਜਿਹੜਾ ਪ੍ਰਾਚੀਨ ਨਾਮ ਆ ਹੈਗਾ ਅਸਾਮ ਦਾ, ਉਹ ਜੀ ਹੈਗਾ ਕਾਮਰੂਪ, ਠੀਕ ਹੈ ਜੀ, ਕਾਮਰੂਪ। ਉਸ ਤੋਂ ਬਾਅਦ ਹੈਗੇ ਜੀ ਇੱਕ ਆਪਣੇ ਕੋਲ ਆ ਗਿਆ ਨੈਕਸਟ, ਵੇਟ, ਹਾਂਜੀ। ਅਤੇ ਸਟੂਡੈਂਟਸ, ਇੱਥੇ ਨਾ ਇੱਕ ਜਾਦੂਗਰਨੀ ਰਹਿੰਦੀ ਸੀ, ਉਹਦਾ ਨਾਂ ਸੀਗਾ ਨੂਰਾ ਸ਼ਾਹ, ਠੀਕ ਹੈ ਜੀ। ਉਹ ਜਾਦੂਗਰਨੀ ਇੱਥੇ ਅਸਾਮ ਦੇ ਵਿੱਚ ਰਹਿੰਦੀ ਸੀ, ਉਹਦਾ ਨਾਂ ਸੀਗਾ ਜੀ ਨੂਰਾ ਸ਼ਾਹ। ਅਤੇ ਨੈਕਸਟ ਉਹ ਗਏ ਸੀਗੇ ਜੀ ਜਗਨਨਾਥਪੁਰੀ। ਜਗਨਨਾਥਪੁਰੀ ਉੱਥੇ ਜੀ ਹਸਨ ਅਬਦਾਲ ਵਾਲੀ ਜਿਹੜੀ ਵਲੀ ਕੰਧਾਰ ਸੀਗਾ, ਉਹਦਾ ਹੰਕਾਰ ਉਹਨਾਂ ਨੇ ਤੋੜਿਆ ਸੀਗਾ, ਠੀਕ ਹੈ ਜੀ। ਅਤੇ ਉੱਥੇ ਉਹਨਾਂ ਨੇ ਪੰਜਾ ਲਾਇਆ ਸੀਗਾ, ਉਹ ਪੰਜਾ ਸਾਹਿਬ ਗੁਰਦੁਆਰਾ ਸਾਹਿਬ, ਠੀਕ ਹੈ ਜੀ, ਉਹ ਜੇ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ ਨਾ ਪੰਜਾ ਸਾਹਿਬ ਗੁਰਦੁਆਰਾ ਸਾਹਿਬ, ਅਤੇ ਉਹ ਜਗਨਨਾਥਪੁਰੀ ਉੱਥੋਂ ਦੀ ਗੱਲ ਹੋ ਰਹੀ ਹੈ, ਠੀਕ ਹੈ ਜੀ, ਹਸਨ ਅਬਦਾਲ ਦੀ, ਠੀਕ ਹੈ ਜੀ। ਨੈਕਸਟ ਸਟੂਡੈਂਟਸ, ਦੂਸਰੀ ਜਿਹੜੀ ਉਦਾਸੀ ਉਹਨਾਂ ਨੇ ਕੀਤੀ ਸੀਗੀ ਜੀ, ਉਹ ਕੀਤੀ ਸੀ ਉਹਨਾਂ ਨੇ 1511 ਤੋਂ 1515 ਈਸਵੀ 'ਤੇ, ਠੀਕ ਹੈ ਜੀ। ਇਹ ਕੀਤੀ ਸੀ ਉਹਨਾਂ ਨੇ ਦੱਖਣ ਦਿਸ਼ਾ ਵਿੱਚ, ਠੀਕ ਹੈ ਜੀ। ਦੱਖਣ ਦਿਸ਼ਾ ਦੇ ਵਿੱਚ ਇਹ ਉਦਾਸੀ ਉਹਨਾਂ ਨੇ ਕੀਤੀ ਸੀ। ਸਟੂਡੈਂਟਸ, ਤੁਸੀਂ ਰਾਈਟ ਕਰ ਸਕਦੇ ਆ, ਠੀਕ ਹੈ ਜੀ, ਐਜ਼ ਅ ਪੁਆਇੰਟ ਰਾਈਟ ਕਰ ਲਓ, ਠੀਕ ਹੈ ਜੀ। 1511 ਤੋਂ 1515 ਅਤੇ ਦੱਖਣ ਦਿਸ਼ਾ ਦੇ ਵਿੱਚ ਇਹਨਾਂ ਨੇ ਦੂਸਰੀ ਉਦਾਸੀ ਜਿਹੜੀ ਉਹ ਕੀਤੀ ਸੀ, ਠੀਕ ਹੈ ਜੀ। ਇਹਦੇ ਵਿੱਚ ਇੱਥੇ ਜੀ ਉਹ ਗਏ ਜੀ ਗੂੰਦਰ ਦੇ ਵਿੱਚ ਗਏ, ਠੀਕ ਹੈ ਜੀ। ਫਿਰ ਕਾਂਚੀਪੁਰ ਦੇ ਵਿੱਚ ਗਏ ਸਟੂਡੈਂਟਸ, ਕਾਂਚੀਪੁਰ ਦੇ ਵਿੱਚ ਗਏ। ਫਿਰ ਉਹ ਗਏ ਜੀ ਹਾਂਜੀ, ਉਹ ਗਏ ਜੀ ਤ੍ਰਿਚਲਾਪਾਲੀ, ਤ੍ਰਿਦੇਵਮਪੁਰ, ਠੀਕ ਹੈ ਜੀ, ਰਾਮੇਸ਼ਵਰ ਗਏ। ਫਿਰ ਉਹ ਗਏ ਸੀਗੇ ਜੀ ਨਾਗਪਟਮਨ। ਫਿਰ ਜਿਹੜੀਆਂ ਰਿਆਸਤਾਂ ਇਹਦੇ ਵਿੱਚ ਆ ਜਾਂਦੀਆਂ ਵਾ, ਰਾਜਪੂਤਾਨਾ, ਮਾਲਵਾ ਖੇਤਰ ਦੇ ਵਿੱਚ ਗਏ, ਠੀਕ ਹੈ ਜੀ। ਉਹ ਰਾਜਪੂਤਾਨਾ ਰਿਆਸਤ ਦੇ ਵਿੱਚ ਗਏ ਸੀ, ਮਾਲਵਾ ਖੇਤਰ ਦੇ ਵਿੱਚ ਗਏ ਸੀ, ਠੀਕ ਹੈ ਜੀ। ਇੱਥੇ ਇਹਨਾਂ ਨੇ ਜੋ ਹੈ ਉਦਾਸੀਆਂ ਜਿਹੜੀਆਂ ਉਹ ਦੂਜੀਆਂ ਜਿਹੜੀਆਂ ਉਦਾਸੀਆਂ ਇਹਦੇ ਵਿੱਚ ਉਹ ਸ਼੍ਰੀਲੰਕਾ 'ਚ ਗਏ ਸੀ ਅਤੇ ਗੁਜਰਾਤ ਵਿੱਚ ਗਏ ਸੀਗੇ, ਠੀਕ ਹੈ ਜੀ, ਬੀਕਾਨੇਰ ਦੇ ਵਿੱਚ, ਜੈਸਲਮੇਰ ਦੇ ਵਿੱਚ, ਉਜੈਨ ਦੇ ਵਿੱਚ, ਹੈਦਰਾਬਾਦ ਦੇ ਵਿੱਚ, ਮੁਲਤਾਨ ਵਿੱਚ ਵੀ ਉਹ ਗਏ ਸੀ ਜੀ। ਇਹਨਾਂ ਸਾਰਿਆਂ ਜਿਹੜੇ ਮੁਲਤਾਨ, ਸਿੰਧ ਦੇ ਇਲਾਕਿਆਂ ਦੇ ਵਿੱਚ, ਠੀਕ ਹੈ ਜੀ, ਸਿੰਧ ਵਿੱਚ, ਮੁਲਤਾਨ ਵਿੱਚ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਉਹ ਗਏ ਸੀਗੇ ਦੂਸਰੀ ਉਦਾਸੀ ਦੇ ਦੌਰਾਨ, ਠੀਕ ਹੈ ਜੀ। ਇੱਕ ਲਿਖ ਲਿਓ ਦਵਾਰਕਾ, ਦਵਾਰਕਾ ਦੇ ਵਿੱਚ ਵੀ ਉਹ ਦੂਸਰੀ ਉਦਾਸੀ ਦੇ ਦੌਰਾਨ ਹੀ ਗਏ ਸੀ, ਠੀਕ ਹੈ ਜੀ। ਨੈਕਸਟ ਹੈ ਸਟੂਡੈਂਟਸ ਆਪਣੇ ਕੋਲ ਤੀਸਰੀ ਉਦਾਸੀ, ਠੀਕ ਹੈ ਜੀ। ਤੀਸਰੀ ਉਦਾਸੀ ਜਿਹੜੀ ਹੈ ਜੀ ਉਹ ਉਹਨਾਂ ਨੇ ਕੀਤੀ ਸੀ ਉੱਤਰ ਦਿਸ਼ਾ ਦੇ ਵਿੱਚ, ਠੀਕ ਹੈ ਜੀ। ਉੱਤਰ ਦਿਸ਼ਾ ਦੇ ਵਿੱਚ ਉਹਨਾਂ ਨੇ ਤੀਸਰੀ ਉਦਾਸੀ ਕੀਤੀ ਸੀਗੀ। ਉਹ ਕੀਤੀ ਸੀ ਉਹਨਾਂ ਨੇ 1515 ਤੋਂ ਲੈ ਕੇ 1517 ਈਸਵੀ ਵਿੱਚ ਤੱਕ, ਠੀਕ ਹੈ ਜੀ। ਤੀਸਰੀ ਉਦਾਸੀ ਉਹਨਾਂ ਨੇ ਕੀਤੀ ਸੀ। ਅਤੇ ਇੱਥੇ ਸਟੂਡੈਂਟਸ ਉਹਨਾਂ ਨੇ ਕੀ ਕੀਤਾ ਸੀਗਾ, ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਗਏ ਸੀਗੇ। ਹਿਮਾਚਲ ਦੇ ਪ੍ਰਦੇਸ਼ ਦੇ ਵਿੱਚ ਜਿਹੜੇ ਵੀ ਖੇਤਰ ਆਉਂਦੇ ਆ, ਜਿਵੇਂ ਕਾਂਗੜਾ ਜੀ, ਜਵਾਲਾ ਜੀ, ਠੀਕ ਹੈ ਜੀ, ਕੁੱਲੂ, ਮਨਾਲੀ, ਠੀਕ ਹੈ, ਮੋਡੀ, ਚੰਬਾ, ਠੀਕ ਹੈ ਜੀ, ਚੰਬਾ, ਸਾਕੇਤ, ਸ਼੍ਰੀਨਗਰ, ਠੀਕ ਹੈ ਜੀ, ਜੰਮੂ, ਲਦਾਖ, ਇਹਨਾਂ ਸਾਰਿਆਂ ਦੇ ਵਿੱਚ, ਮਾਨਸਰੋਵਰ ਝੀਲ, ਤਿੱਬਤ, ਅਮਰਨਾਥ, ਸ਼੍ਰੀਨਗਰ, ਠੀਕ ਹੈ ਜੀ, ਸਾਰੇ ਕਿਤੇ ਇਹਦੇ ਵਿੱਚ ਤੀਜੀ ਉਦਾਸੀ ਦੇ ਵਿੱਚ ਆਪਣੇ ਗਏ ਸੀ ਅਤੇ ਇਹਨਾਂ ਨੇ ਉੱਤਰ ਦਿਸ਼ਾ ਦੇ ਵਿੱਚ ਕੀਤੀ ਸੀ। ਅਤੇ ਸਟੂਡੈਂਟਸ ਨੈਕਸਟ ਹੈ ਜੀ ਚੌਥੀ ਉਦਾਸੀ। ਚੌਥੀ ਉਦਾਸੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ ਜੀ ਪੱਛਮ ਦਿਸ਼ਾ ਵਿੱਚ, ਠੀਕ ਹੈ ਜੀ। ਚੌਥੀ ਉਦਾਸੀ ਉਹਨਾਂ ਨੇ ਕੀਤੀ ਸੀ 1517 ਤੋਂ 1521 ਤੱਕ ਅਤੇ ਪੱਛਮ ਦਿਸ਼ਾ ਵਿੱਚ ਕੀਤੀ ਸੀ, ਠੀਕ ਹੈ ਜੀ, ਪੱਛਮ ਦਿਸ਼ਾ ਵਿੱਚ ਕੀਤੀ ਸੀ। ਇੱਥੇ ਉਹ ਜੀ ਕਾਬੁਲ ਦੇ ਵਿੱਚ ਗਏ ਸੀ, ਕੰਧਾਰ ਵਿੱਚ ਗਏ ਸੀਗੇ, ਠੀਕ ਹੈ ਜੀ, ਪਾਕਪਟਨਮ, ਮੱਕਾ ਮਦੀਨਾ, ਠੀਕ ਹੈ ਜੀ, ਜਿੱਥੇ ਮੱਕਾ, ਜਿੱਥੇ ਉਹਨਾਂ ਨੇ ਕੀ ਕੀਤਾ ਸੀਗਾ ਕਿ ਉਹਨਾਂ ਦੇ ਜਿਹੜੇ ਪੈਰ ਸੀ ਉਹ ਮੱਕਾ, ਜਿੱਧਰ ਨੂੰ ਮੱਕਾ ਕਰ ਰਹੇ ਸੀ ਉਸੇ ਸਾਈਡ ਉਹਨਾਂ ਦੇ ਪੈਰ ਹੋ ਰਹੇ ਸੀ, ਉੱਥੇ ਮੱਕਾ ਮਦੀਨਾ ਗਏ ਜੀ। ਉਹ ਈਰਾਨ ਗਏ, ਪਿਸ਼ਾਵਰ ਗਏ, ਠੀਕ ਹੈ ਜੀ, ਬਗਦਾਦ ਗਏ, ਠੀਕ ਹੈ ਜੀ। ਇਹ ਜੋ ਚੌਥੀ ਉਦਾਸੀ ਦੇ ਵਿੱਚ ਗਏ ਸੀ, ਠੀਕ ਹੈ। ਤਾਂ ਸਟੂਡੈਂਟਸ ਇਹ ਸੀ ਜੋ ਆਪਣੀਆਂ ਹੈਗੀਆਂ ਜੀ ਚਾਰ ਉਦਾਸੀਆਂ ਬਾਰੇ ਗੱਲ ਸੀਗੀ। ਗੁਰੂ ਨਾਨਕ ਦੇਵ ਜੀ ਇਹਨਾਂ ਚਾਰਾਂ ਥਾਵਾਂ 'ਤੇ ਇਹਨਾਂ ਨੇ ਚਾਰ ਉਦਾਸੀਆਂ ਕੀਤੀਆਂ ਅਤੇ ਉਹਨਾਂ ਨੇ ਇਹਨਾਂ ਥਾਵਾਂ 'ਤੇ ਗਏ, ਠੀਕ ਹੈ ਜੀ। ਤਾਂ ਸਟੂਡੈਂਟਸ ਇਸ ਦੇ ਨਾਲ ਹੀ ਜੋ ਆਪਣੀ ਵੀਡੀਓ ਸਮਾਪਤ ਹੋ ਰਹੀ ਹੈ। Thank you so much students. ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ please like, share and subscribe ਜ਼ਰੂਰ ਕਰਿਓ। ਐਂਡ ਸਟੂਡੈਂਟਸ ਹੋਰ ਵੀ ਜੇ ਤੁਹਾਨੂੰ ਕੋਈ ਮਤਲਬ ਕਿ ਇਹਦੇ ਵਿੱਚ ਦਿੱਕਤ ਲੱਗ ਰਹੀ ਹੈ ਜਾਂ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ ਜੀ। Thank you so much.